ਅੱਜ ਪਿੰਡ ਆਮਦਪੁਰ, ਜ਼ਿਲ੍ਹਾ ਮਾਨਸਾ, ਤੇ ਤੁਹਾਨੂੰ ਆਪਾਂ ਇੱਕ ਐਦਾਂ ਦੀ ਚੀਜ਼ ਦਿਖਾ ਰਹੇ ਹਾਂ, ਬਹੁਤ ਫਾਇਦੇਮੰਦ ਚੀਜ਼ ਆ। ਉਸ ਦੇ ਉੱਪਰ ਕੋਈ ਤੁਹਾਨੂੰ ਪੈਸਾ ਲਾਉਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕੁਦਰਤ ਵੱਲੋਂ ਉਹ ਫ੍ਰੀ ਚੀਜ਼ ਮਿਲਦੀ ਆ, ਉਹ ਵੀ ਕੁਦਰਤ ਵੱਲੋਂ ਉਗਦੀ ਆ ਚੀਜ਼। ਤੇ ਅੱਜ ਤੁਹਾਨੂੰ ਦਿਖਾਉਣੇ ਆ, ਤੇ ਅੱਜ ਤੁਹਾਨੂੰ ਦਿਖਾ ਸਕਦੇ ਹਾਂ ਜਿਹੜਾ ਪਿੱਛੇ ਆਪਣੇ ਥਥੋਰ ਆ, ਤੇ ਇਹਦੇ ਉੱਪਰ ਇੱਕ ਐਡੜੀਆਂ ਗੋਲਾਂ ਲੱਗਦੀਆਂ ਨੇ। ਜਿਹਨੇ ਖਾਧੀਆਂ ਹੋਈਆਂ ਨੇ ਜਾਂ ਜਿਹੜੇ ਨੂੰ ਇਹਨਾਂ ਦੇ ਗੁਣ ਬਾਰੇ ਪਤਾ ਹੈਗਾ ਜਾਂ ਇਹਦਾ ਕੁਝ ਨਾਂ ਹੋਰ ਹੋਵੇ, ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਤੇ ਜਾਂ ਇਹ ਕਿਹੜੇ ਕਿਹੜੇ ਪਿੰਡ ਦੇ ਵਿੱਚ ਨੇ। ਤੇ ਆਜੋ ਤੁਹਾਨੂੰ ਦਿਖਾਉਣੇ ਆ। ਆ ਜਾ ਬਈ, ਨੇੜੇ ਕਰਕੇ ਦਿਖਾਈ ਕੈਮਰਾ ਮਾੜਾ ਜਿਹਾ। ਆਹ ਚੀਜ਼ਾਂ ਨੇ ਜਿਹੜੀਆਂ ਆਹ ਲੱਗੀਆਂ ਹੋਈਆਂ ਨੇ ਇਹਨਾਂ ਦੇ ਗੋਲਾਂ, ਇਹ ਇਧਰੋਂ ਆ ਤੁਹਾਨੂੰ ਲਾਲ ਜੀਆਂ ਦੀਂਦੀਆਂ ਹੋਣਗੀਆਂ, ਤੇ ਇਹਨਾਂ ਦੇ ਆ ਪੀਲੇ ਜਿਹੇ ਫੁੱਲ ਨਿਕਲਦੇ ਆ ਉੱਪਰ, ਬਹੁਤ ਸੋਹਣੇ। ਇਸ ਜਿਹੜਾ ਥਥੋਰ ਆ, ਇਹਦੇ ਉੱਪਰ ਫੁੱਲ ਨਿਕਲਦੇ ਆ। ਇਸ ਦੇ ਵਿੱਚ ਬਹੁਤ ਜ਼ਿਆਦਾ ਗੁਣ ਆ। ਜਿਹੜੇ ਵੀਰ ਨੇ ਇਸ ਚੀਜ਼ ਨੂੰ ਵਰਤਿਆ ਗਾ, ਜਿਹੜੇ ਚੀਜ਼ ਨੇ ਜਿਹੜੀ ਇਹਦੇ ਵਿੱਚ ਚੀਜ਼ ਲੱਗੀ ਹੋਈ ਹੈ ਇੱਕ ਗੋਲਾ, ਉਸ ਦੇ ਵਿੱਚ ਬਹੁਤ ਜ਼ਿਆਦਾ ਖੂਨ ਜਿਹੜਾ ਆਪਣਾ ਆਪਣੇ ਸਰਕਲ ਦੇ ਲਈ, ਸਰੀਰ ਦੇ ਲਈ ਬਹੁਤ ਫਾਇਦੇਮੰਦ ਆ। ਉਹ ਖੂਨ ਜਿਹਦਾ ਨਹੀਂ ਬਣਦਾ, ਤੁਸੀਂ ਹੁਣ ਇਸ ਟਾਈਮ ਦੇ ਵਿੱਚ ਇਹ ਜਿੱਥੇ ਜਿੱਥੇ ਵੀ ਏਰੀਏ ਦੇ ਵਿੱਚ ਤੁਹਾਨੂੰ ਮਿਲਦੇ ਆ, ਪਹਿਲਾਂ ਤਾਂ ਕਮੈਂਟ ਦਿਓ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆ। ਜਿਹਨੂੰ ਖੂਨ ਦੀ ਜ਼ਰੂਰਤ ਆ ਜਾਂ ਜਿਹਦਾ ਖੂਨ ਨਹੀਂ ਬਣਦਾ ਵੱਧਦਾ, ਤੁਸੀਂ ਇਹ ਖਾਓ ਤੇ ਇਹਦੇ ਨਾਲ ਪ੍ਰੋਪਰ ਜਿਹੜਾ ਖੂਨ ਵੱਧਦਾ ਗਾ। ਜਦੋਂ ਤੁਸੀਂ ਤੋੜੋਗੇ, ਗਲਵਜ਼ ਲੈ ਲਿਓ, ਗਲਵਜ਼ ਦੇ ਨਾਲ ਇਹਨਾਂ ਨੂੰ ਤੋੜਿਓ, ਕਿਉਂਕਿ ਇਹਦੇ ਕੰਡ ਹੁੰਦੇ ਆ, ਕੰਡੇ ਹੁੰਦੇ ਆ ਬਰੀਕ, ਦੀਂਦੇ ਨਹੀਂ ਹੈਗੇ। ਉਸ ਨੂੰ ਗੋਲਾਂ ਨੂੰ ਉੱਪਰੋਂ ਰਗੜ ਲਓ, ਰਗੜ ਕੇ ਉਹਦੇ ਤੋਂ ਕੰਡੇ ਬਿਲਕੁਲ ਲਹਿ ਜਾਣਗੇ। ਉਸ ਤੋਂ ਬਾਅਦ ਤੁਸੀਂ ਉਹਨੂੰ ਛਿੱਲ ਲਓਗੇ, ਛਿੱਲ ਕੇ ਉਹਦੇ ਵਿਚਾਲੇ ਇੱਕ ਗੁਠਲੀ ਜਿਹੀ ਨਿਕਲੂਗੀ ਬੀਆਂ ਦੀ। ਬੀਆਂ ਦੀ ਕੱਢ ਦੇ ਉੱਤੇ ਇੱਕ ਦਾ ਚਾਮੜਾ ਜਿਹਾ ਆਜੂ ਉੱਪਰ, ਉਸ ਨੂੰ ਤੁਸੀਂ ਕੱਢ ਕੇ ਖਾ ਸਕਦੇ ਹੋ। ਨਹੀਂ ਤੁਹਾਨੂੰ ਅਸੀਂ ਹੁਣੀ ਕੱਢ ਕੇ ਦਿਖਾ ਦਿੰਦੇ, ਪਰ ਸਾਡੇ ਕੋਲੇ ਕੋਈ ਗਲਵਜ਼ ਵੀ ਹੈ ਨਹੀਂ। ਕੰਡੇ ਬਹੁਤ ਬਰੀਕ ਨੇ, ਤਿੱਖੇ ਵੱਜਦੇ ਆ ਉਹਦੇ ਤੇ ਦਰਦ ਵੀ ਬਹੁਤ ਕਰਦੇ ਆ ਫਿਰ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਛੇੜ ਨਹੀਂ ਸਕਦੇ। ਇਹ ਜਿਹੜੇ ਇਦਾਂ ਦੇ ਥਥੋਰ ਨੇ, ਉਹਨਾਂ ਦੇ ਉੱਪਰ ਇਹ ਮਿਲੂ। ਜੇ ਕਿਸੇ ਏਰੀਏ ਦੇ ਵਿੱਚ ਕੁਝ ਹੋਰ ਕਹਿੰਦੇ ਨੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਇਹ ਤੁਹਾਨੂੰ ਇੱਕ ਵਾਰੀ ਫੇਰ ਦੁਬਾਰੇ ਦੱਸ ਦਿੰਨੇ ਆ, ਇਹ ਜਿਹੜਾ ਰਾਹ ਗਾ ਆਪਣਾ ਬਰਿਆਂ ਤੋਂ ਆਉਂਦਾ ਆਮਦਪੁਰ ਨੂੰ, ਇਸ ਰਾਹ ਦੇ ਉੱਤੇ ਤੁਹਾਨੂੰ ਇਹ ਮਿਲਣਗੇ। ਧੁਰ ਤੋਂ ਲੈ ਕੇ, ਇਧਰੋਂ ਲੈ ਕੇ ਧੁਰ ਤੱਕ ਹੀ ਸਾਰੇ ਰਸਤੇ ਦੇ ਉੱਪਰ ਤੁਹਾਨੂੰ ਇਹ ਥਥੋਰ ਮਿਲੂਗਾ। ਜੇਕਰ ਕਦੇ ਜਾਂ ਇਹਨੂੰ ਕੁਝ ਹੋਰ ਕਹਿੰਦੇ ਹੋਣ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਵੀ ਜੇ ਕਿਸੇ ਵੀਰ ਦਾ ਫਾਇਦਾ ਹੋ ਸਕੇ ਜਾਂ ਜਿਹੜੇ ਵੀਰ ਨੂੰ ਜ਼ਰੂਰਤ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.